ਮਾਨਸਾ ਦੇ ਪਿੰਡ ਜਵਾਹਰਕਾ ਦੀ ಗ್ರಾಮ ਪੰਚਾਇਤ ਵੱਲੋਂ ਇੱਕ ਅਹਿਮ ਮਤਾ ਪਾਇਆ ਗਿਆ ਹੈ ਜਿਸ ਤੇ ਚਰਚੇ ਪੂਰੇ ਪੰਜਾਬ ਪਰ ਵਿੱਚ ਹੋ ਰਹੇ ਨੇ ਮਤੇ ਅਨੁਸਾਰ ਪਿੰਡ ਵਿੱਚ ਜੇਕਰ ਕੋਈ ਵੀ ਨਸ਼ਾ ਵੇਚਦਾ ਫੜਿਆ ਜਾਂਦਾ ਹੈ ਤਾਂ ਉਸ ਨੂੰ ਪਿੰਡ ਛੱਡਣਾ ਪਵੇਗਾ ਨਾਲੇ ਜੇਕਰ ਕੋਈ ਵੀ ਲੜਕਾ ਲੜਕੀ ਪਿੰਡ ਵਿੱਚ ਹੀ ਵਿਆਹ ਕਰਵਾਉਂਦੇ ਹਨ ਤਾਂ ਉਹਨਾਂ ਨੂੰ ਵੀ ਪਿੰਡ ਵਿੱਚ ਰਹਿਣ ਦੀ ਕੋਈ ਇਜਾਜ਼ਤ ਨਹੀਂ ਹੈ ਮਤੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਜੇਕਰ ਕੋਈ ਪ੍ਰਵਾਸੀ ਪਿੰਡ ਵਿੱਚ ਵਸਿਆ ਕਰੇਗਾ ਤਾਂ ਉਸ ਨੂੰ ਵੀ ਪਿੰਡ ਚੋਂ ਕੱਢ ਦਿੱਤਾ ਜਾਵੇਗਾ ਇਸ ਤੋਂ ਇਲਾਵਾ ਪੰਚਾਇਤ ਵੱਲੋਂ ਪਾਏ ਗਏ ਮਤੇ ਵਿੱਚ ਇਹ ਵੀ ਲਿਖਿਆ ਗਿਆ ਹੈ ਕਿ ਕੋਈ ਵੀ ਪ੍ਰਵਾਸੀ ਮਜ਼ਦੂਰ ਦੀ ਵੋਟ ਨਹੀਂ ਬਣੇਗੀ ਅਤੇ ਨਾ ਹੀ ਉਹ ਇੱਥੇ ਜ਼ਮੀਨ ਖਰੀਦ ਸਕਦਾ ਹੈ ਪੰਚਾਇਤ ਨੇ ਭਾਈ ਜੀ ਬਹੁਤ ਬੜਾ ਫੈਸਲਾ ਕੀਤਾ ਹੈ ਜੇ ਫੈਸਲੇ ਕਰਾਂਗੇ ਆਪਾਂ ਹਰੇਕ ਪਿੰਡ ਜੇ ਫੈਸਲੇ ਚੱਲਣਗੇ ਫੇਰ ਹੀ ਆਪਣਾ ਪੰਜਾਬ ਨੂੰ ਆਪਾਂ ਬਚਾ ਸਕਦੇ ਹਾਂ ਕਿਉਂਕਿ ਨੌਜਵਾਨ ਜਿਹੜਾ ਹੁੰਦਾ ਇਹਨੂੰ ਇੰਨੀ ਅਕਲ ਨਹੀਂ ਹੁੰਦੀ ਜਜਵਾਤੀ ਹੋ ਕੇ ਫੈਸਲੇ ਲੈ ਲੈਂਦੇ ਆ ਜਿਹੜੇ ਫੈਸਲੇ ਬਾਅਦ ਚ ਜਾ ਕੇ ਆਪ ਨੂੰ ਬਹੁਤ ਨੁਕਸਾਨ ਦਿੰਦੇ ਨੇ ਕਿਉਂਕਿ ਬਾਅਦ ਚ ਜਵਾਗ ਹੁੰਦੇ ਨੇ ਠੀਕ ਹੈ ਪਿੰਡ ਚ ਮੰਨ ਲਓ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨਾਲ ਹੀ ਵਿਆਹ ਕਰਾਈ ਜਾਂਦਾ ਹਮ ਮੁਰਕੇ ਨਾਨਕੇ ਕਿੱਥੇ ਰਹੇ ਜਾਂਦੇ ਆ ਇਹ ਚੀਜ਼ਾਂ ਬਹੁਤ ਸੋਚ ਵਾਲੀਆਂ ਹੁੰਦੀਆਂ ਜਿਹੜੀਆਂ ਸਿਆਣੇ ਬਜ਼ੁਰਗ ਹੀ ਸੋਚ ਸਕਦੇ ਆ ਪੰਚਾਇਤਾਂ ਆਪਾਂ ਇਸ ਕਰਕੇ ਜੁੜਨੀ ਆ ਵੀ ਪਿੰਡ ਚ ਚੰਗੇ ਫੈਸਲੇ ਲੈਣ ਇਹਨਾਂ ਮੁੰਡੇ ਨੇ ਜਿਹੜੀ ਪੰਚਾਇਤ ਚੁਣੀਆ ਬਹੁਤ ਵਧੀਆ ਫੈਸਲੇ ਲੈਂਦਾ ਹੈ ਤੇ ਮਾਲਕ ਇਹੀ ਕਹੋਣੇ ਵੀ ਹਰੇਕ ਬੰਦਾ ਇਹ ਚੀਜ਼ ਤੇ ਅਮਲ ਕਰੂਗਾ ਪੰਜਾਬੀ ਨੂੰ ਕਹਿੰਨ ਪੰਜਾਬੀ ਮੰਨ ਲੋ ਆਪਣੇ ਬਿਹਾਰੀ ਆ ਕੇ ਰਹਿੰਦੇ ਆ ਆਪਣਾ ਠੀਕਾ ਪ੍ਰਵਾਸੀ ਨੇ ਉਹਨਾਂ ਨੂੰ ਪਹਿਲੀ ਗੱਲ ਤਾਂ ਇੱਥੇ ਜਿਵੇਂ ਆਪਾਂ ਨੂੰ ਬਾਹਲੇ ਦੂਜੇ ਸੂਬਿਆਂ 'ਚ ਜ਼ਮੀਨ ਲੈਣ ਦਾ ਨਹੀਂ ਮੌਕਾ ਠੀਕ ਹੈ ਤੇ ਉਹੀ ਚੀਜ਼ ਆਪਣੇ ਵੀ ਹੋਣੀ ਚਾਹੀਦੀ ਇੱਥੇ ਵੀ ਕੋਈ ਵੀ ਬੰਦਾ ਆਪਣੇ ਰਹਿ ਕੇ ਰੋਜ਼ਗਾਰ ਕਰ ਸਕਦਾ ਕੋਈ ਮਾੜੀ ਗੱਲ ਨਹੀਂ ਹੁਣ ਆਪਣੇ ਕੈਨੇਡਾ ਜਾਂਦੇ ਆ ਕੈਨੇਡਾ ਨਾਲ ਆਪਾਂ ਨੂੰ ਸ਼ਹੀਦ ਇਹ ਪੀਆਰ ਨਹੀਂ ਦਿੰਦੇ ਜਦੋਂ ਬੰਦੇ ਨੂੰ ਸਮਾਰ ਕੇ ਦੇਖਦੇ ਪਰਖਦੇ ਫੇਰ ਆ ਕੇ ਪੀਆਰ ਦਿੰਦੇ ਆ ਉਹ ਕਿ ਆਪਾਂ ਪੈਸਾ ਵੀ ਇੰਨਾ ਲੱਗ ਜਾਂਦੇ ਆਪਣੇ ਪੜ੍ਹੇ ਲਿਖੇ ਲੋਕ ਵੀ ਜਾਂਦੇ ਆ ਐ ਨਹੀਂ ਗਾਣ ਪੜਨ ਉਥੇ ਜਾ ਕੇ ਵੀਜ਼ਾ ਮਿਲ ਜਾਂਦਾ ਪਰ ਇਹਨਾਂ ਲੋਕਾਂ ਦਾ ਕੀ ਹੈ ਇਹਨਾਂ ਦਾ ਆਪਣੇ ਨਾਲ ਪੰਜਾਬ ਨਾਲ ਰਹਿਣ ਵਹਿਣ ਦਾ ਉਹਨਾਂ ਫਰਕ ਬਹੁਤ ਜ਼ਿਆਦਾ ਫਰਕ ਹੈ ਇਸ ਕਰਕੇ ਆਪਾਂ ਨੂੰ ਇਹਨਾਂ ਚੀਜ਼ ਚਾਹੀਦੀ ਵੀ ਇਹਨਾਂ ਨੂੰ ਇੱਥੇ ਨਾ ਤਾਂ ਕੋਈ ਜ਼ਮੀਨ ਲੈਣੀ ਚਾਹੀਦੀ ਹੈ ਨਾ ਹੀ ਮੇਰੀ ਬੇਨਤੀ ਹੈ ਵੀ ਪੰਡਾ ਜੀ ਇਹਨਾਂ ਨੂੰ ਵੀਟਾ ਮੰਨਣੀ ਚਾਹੀਦੀਆਂ ਕਿਉਂਕਿ ਸਰਪੰਚ ਜਾਂ ਮੈਂਬਰਸ਼ਿਪ ਕੋਈ ਵੀ ਹੈ ਆਪਣੀ ਵੋਟ ਬੈਂਕ ਲਈ ਇਹਨਾਂ ਦੀ ਵੋਟਾਂ ਵੜਾਉਂਦਾ ਜੋ ਬਹੁਤ ਨੁਕਸਾਨਦਾਇਕ ਨੇ ਆਉਣ ਵਾਲਾ ਟਾਈਮ ਇਹਨਾਂ ਲਈ ਆਪਣੀ ਜੀ ਬਹੁਤ ਮਾੜਾ ਹੋਊ ਜੇ ਆਪਾਂ ਇਹ ਚੀਜ਼ ਨਾ ਕੰਟਰੋਲ ਕਰੀ। ਨਹੀਂ ਇਹ ਤਾਂ ਫੈਸਲੇ ਬਹੁਤ ਵਧੀਆ ਲਏ ਗਏ ਜੀ। ਰੰਗ ਪ੍ਰਵਾਸੀ ਇੱਥੇ ਆ ਕੇ ਧੱਕਾਬਾਦ ਕਰ ਰਹੇ ਪੰਜਾਬੀਆਂ ਨਾਲ। ਠੀਕ ਹੈ ਜੀ ਜੋ ਬਰਦਾਸ਼ਤ ਕਰਨ ਜੋਗ ਨਹੀਂ ਆਂ ਬਿਛੇ ਘਟਣਾ ਹੋਈ ਜ਼ਿਲੰਧਰ ਚ ਉਹ ਵੀ ਮਾੜੀ ਹੋਈ ਹੈ ਜੀ। ਠੀਕ ਹੈ। ਐਵੇਂ ਇਹਨਾਂ ਮਾਹੌਲ ਖਰਾਬ ਹੁੰਦਾ ਜੀ। ਅਸਲ ਇਹਦਾ ਬਹੁਤ ਈ ਹਰਕਾਨ ਹੋ ਰਿਹਾ ਪੰਜਾਬ ਦਾ ਜੀ ਇਹਨੂੰ ਸਵੀਕਾਰਨਾ। ਇਥੇ ਰੋਕ ਲਈਏ ਵਧੀਆ ਜੀ ਪਿੰਡਾਂ ਵੱਲ ਲੋਏ ਫੈਸਲੇ ਹੋਣਗੇ ਤਾਂ ਬਹੁਤ ਵਧੀਆ ਗੱਲ ਹੈ ਪ੍ਰਵਾਸੀ ਇੱਥੇ ਆਉਣ ਆਪਦਾ ਕੰਮ ਕਰਨ ਉਹਨਾਂ ਨਾਲ ਕੋਈ ਕਿਸੇ ਦਾ ਕੋਈ ਵਕਤ ਨਹੀਂ ਜਦੋਂ ਇੱਥੇ ਆ ਕੇ ਉਹ ਗੋਟਾ ਮਨਾਉਂਦੇ ਆ ਪੰਚਾਇਤ ਬਣਾਉਂਦੀ ਆ ਜਾਂ ਕੋਈ ਐਮਸੀ ਬਣਾਉਂਦਾ ਉਹ ਆਪਦਾ ਵੋਟ ਬੈਂਕ ਤਿਆਰ ਕਰ ਲੈਂਦਾ ਉਸ ਤੋਂ ਬਾਅਦ ਉਹ ਆਪਾਂ ਨੂੰ ਨੁਕਸਾਨ ਦੇਈ ਹੈ ਜਿਵੇਂ ਹੁਣ ਪਿੱਛੇ ਲਾ ਲਓ ਤੁਸੀਂ ਦੋ ਮੁੰਡੇ ਮਰ ਗਏ ਉਹ ਪ੍ਰਵਾਸੀਆਂ ਦੀ ਮਾੜੀ ਜੀ ਕਹਿਣ ਨਾਲ ਹੀ ਮਰੇ ਉਹ ਕਿੱਡਾ ਨੁਕਸਾਨਦਾਇਕ ਇਸ ਤਰ੍ਹਾਂ ਆਪਾਂ ਨੂੰ ਪ੍ਰਵਾਸੀਆਂ ਨੂੰ ਇੱਥੇ ਜ਼ਮੀਨ ਵੀ ਨਹੀਂ ਦੇਣੀ ਚਾਹੀਦੀ ਉਹਨਾਂ ਦੇ ਆਧਾਰ ਕਾਰਡ ਵੀ ਨਹੀਂ ਬਣਨ ਦੇਣੇ ਚਾਹੀਦੇ ਔਰ ਉਹਨਾਂ ਦੀਆਂ ਵੋਟਾਂ ਵੀ ਨਹੀਂ ਮਾਰਨੀਆਂ ਚਾਹੀਦੀ ਕਿਉਂਕਿ ਉਹ ਇਸ ਕਰਕੇ ਆਪਾਂ ਨੂੰ ਨੁਕਸਾਨ ਕਰਦੇ ਆ ਜਿਹੜੇ ಗ್ರಾಮ ਪੰਚਾਇਤ ਜਵਾਰਕਿਆਂ ਨੇ ਇਹ ਮਤੇ ਲਿਆਂਦੇ ਆ ਨਸ਼ਾ ਚੜਾਉਣ ਵਾਲਾ ਲਾ ਲੋ ਪਿੰਡ ਦੇ ਵਿੱਚ ਪਿਆ ਕਰਵਾਉਣ ਵਾਲਾ ਲਾ ਲੋ ਇਹ ਜੇ ਬਿਲਕੁਲੀ ਸਹੀ ਨਹੀਂ ਇਹਨਾਂ ਤੋਂ ਅੱਗੇ ਵੀ ਪਿੰਡਾਂ ਦੇ ਵਿੱਚ ਪੰਚਾਇਤਾਂ ਦੇ ਵਿੱਚ ਚੰਗੀ ਸਿੱਖਿਆ ਮਿਲੂ ਅੱਗੇ ਜਿਹੜੇ ਪੜ੍ਹੇ ਲਿਖੇ ਮੁੰਡੇ ਆ ਉਹ ਇਹ ਤੋਂ ਕੁਝ ਸੇਧ ਲੈਣਗੇ ਪੜ੍ਹੇ ਲਿਖੇ ਸਰਪੰਚ ਬਣੇ ਹੋਏ ਆ ਇਹ ਸੇਧ ਲੈਣਗੇ ਨਾ ਚੰਦਰ ਕੰਸਲਟੈਂਟਸ ਲਿਮਟਿਡ ਬਿਲਡਿੰਗ ਮੇਨਟੇਨੈਂਸ ਹੈਂਡੀਮੈਨ ਅੰਡਰ ਚੈੱਕਟ੍ਰੇਡ ਪਲੇਟਫਾਰਮ ਇਜ਼ ਨਾਓ ਅਵੇਲੇਬਲ ਔਨ ਯੂਅਰ ਲੋਕਲ ਲੰਡਨ ਏਰੀਆ ਹੀ ਹੈਜ਼ ਮੋਰ ਥੈਨ 5 ইয়ারਸ ਐਕਸਪੀਰੀਅੰਸ ਇਨ ਸੇਮ ਲਾਈਨ He used to work with reputed companies, agencies, as well local builders with brothers. He is professional by plumbing, electrician, masonry, car For more information, please contact him at under checktrade platform slash 921760. Chander Consultants Limited call him on this number 079 4079 5686. ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ